ਭਾਨੇ ਸਿੱਧੂ ਦੀ ਕੱਲ ਕੋਰਟ ਵਿੱਚੋਂ ਜ਼ਮਾਨਤ ਮਨਜ਼ੂਰ ਹੋ ਗਈ ਸੀ ਤੇ ਅੱਜ ਜੇਲ੍ਹ ਵਿੱਚੋਂ ਰਿਹਾਈ ਹੋਣੀ ਸੀ, ਪਰ ਲੱਖੇ ਸਿਧਾਣੇ ਮੁਤਾਬਕ ਇਹ ਖਬਰ ਆ ਰਹੀ ਹੈ ਕਿ ਭਾਨੇ ਸਿੱਧੂ ਤੇ ਇੱਕ ਹੋਰ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਭਾਨੇ ਨੂੰ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਲੱਖੇ ਸਿਧਾਣੇ ਮੁਤਾਬਕ ਭਾਨੇ ਸਿੱਧੂ ਤੇ 379 ਬੀ ਦਾ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਹੋਰ ਕੀ ਕੀ ਕਿਹਾ ਲੱਖੇ ਸਿਧਾਣੇ ਨੇ, ਆਓ ਸੁਣਦੇ ਹਾਂ ਪੂਰੀ ਗੱਲਬਾਤ।
ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ, ਕਿ ਉਹਨੇ ਕਿਸੇ ਬੀਬੀ ਕੋਲੋਂ 10,000 ਰੁਪਈਆ ਏਜੰਟ ਕੋਲੋਂ ਫਿਰੌਤੀ ਮੰਗੀ ਆ। ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਹੈ, ਜਿਹਨੇ ਲੱਖਾਂ ਰੁਪਈਆਂ ਦੀ ਠੱਗੀ ਲੋਕਾਂ ਨਾਲ ਮਾਰੀ ਆ, ਉਹਦੀ ਜ਼ਮਾਨਤ ਹੋ ਗਈ ਸੀ ਕੱਲ। ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ। ਭਾਨਾ ਸਿੱਧੂ ਮਲੇਰਕੋਟਲੇ ਜੇਲ੍ਹ 'ਚ ਬੰਦ ਸੀ। ਸੋ ਜੇ ਦੇਖੋ ਧੱਕੇ ਦੀ ਗੱਲ, ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ। ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ। ਮੁਕੱਦਮਾ ਨੰਬਰ 8 379 ਬੀ ਦਾ ਮੁਕੱਦਮਾ ਇੱਕ ਹੋਰ ਦੇਤਾ। ਕਾਹਦਾ ਮੁਕੱਦਮਾ? ਚੈਨੀ ਖੋਹਣ ਦਾ ਮੁਕੱਦਮਾ, ਵੀ ਭਾਨੇ ਨੇ ਚੈਨੀ ਖੋਹੀ ਹੈ। 379 ਬੀ ਖੋਹ ਦਾ ਮੁਕੱਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ 'ਚ ਦਰਜ ਕਰਕੇ ਅੱਜ ਮਲੇਰਕੋਟਲੇ ਤੜਕੇ 11 ਵਜੇ ਜੇਲ੍ਹ ਚੋਂ ਲਿਜਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ 'ਚ ਉਹਦਾ ਰਿਮਾਂਡ ਫੇਰ ਲੈ ਲਿਆ। ਜਿਸ ਤਰੀਕੇ ਨਾਲ ਪਹਿਲਾਂ ਸੀਆਈਏ ਸਟਾਫ ਦੇ ਵਿੱਚ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ, ਉਹਤੇ ਪਾਣੀ ਪਾਇਆ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ। ਹੁਣ ਇਹ ਪਟਿਆਲਾ ਸੀਆਈਏ ਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ, ਇਹ ਤੁਸੀਂ ਆਪ ਹਿਸਾਬ ਲਾ ਲਿਓ, ਆਪ ਸੋਚ ਲਿਓ। ਇਹ ਇੰਨੀ ਘਿਨਾਉਣੀ ਹਰਕਤ ਤੇ ਉਤਰਿਆ ਹੋਇਆ Punjab ਦਾ ਮੁੱਖ ਮੰਤਰੀ ਯਾਰ, ਇੰਨੇ ਬੁੱਚੜਪਣੇ ਤੇ ਉਤਰਿਆ ਹੋਇਆ Punjab ਦਾ ਮੁੱਖ ਮੰਤਰੀ। Punjab ਦੇ ਲੋਕੋ, ਤੁਹਾਡੇ ਸਾਹਮਣੇ ਜੋ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ। ਆਪਾਂ ਦੇਖ ਰਹੇ ਹਾਂ ਵੀ ਕਿਵੇਂ ਚੈਨੀ ਖੋਹੂਗਾ ਭਾਨਾ, ਚੈਨੀ ਖੋਹਣ ਦਾ ਪਰਚਾ ਭਾਨੇ ਤੇ। ਹੁਣ ਇੱਥੋਂ ਦਾ ਸਾਫ਼ ਨਜ਼ਰ ਆਉਂਦਾ ਨਾ, ਸਾਫ਼ ਸਮਝ ਆਉਂਦੀ ਹੈ ਗੱਲ ਦੀ। ਜਿਹੜੇ ਕਈ ਆਮ ਆਦਮੀ ਪਾਰਟੀ ਦੇ ਹਮਾਇਤੀ ਚੀਕਾਂ ਮਾਰਦੇ ਸੀ, ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ, ਹੋ ਸਕਦਾ ਭਾਨੇ ਨੇ ਲੈ ਲਏ ਹੋਣ ਜੀ, ਪੈਸੇ ਮੰਗ ਲਏ ਹੋਣ ਜੀ। ਹੁਣ ਭਾਨੇ ਨੇ ਐ ਵੀ ਕਰ ਵੀ ਹਾਂ, ਚੈਨੀਆਂ ਵੀ ਖੋਹ ਲਈਆਂ ਹੋਣਗੀਆਂ। ਤੁਸੀਂ ਤਾਂ ਉਹ ਲੋਕ ਹੋ, ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ, ਇਹ ਜੇਲ੍ਹਾਂ 'ਚ ਵੀ ਸਟਾਈ ਜਾਂਦਾ, ਕਟਾਈ ਵੀ ਜਾਂਦਾ, ਜਲੀਲ ਵੀ ਕਰਾਈ ਜਾਂਦਾ, ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਵੀ ਬਣਾਈ ਜਾਂਦਾ, ਤੁਸੀਂ ਨਹੀਂ ਮੰਨਣਾ।